ਅੱਜ ਆਪਾਂ ਉਸ ਇਨਸਾਨ ਦੀ ਗੱਲ ਕਰਾਂਗੇ ਜੋ ਕੋਈ ਨਾ ਕਰ ਸਕਿਆ, ਪਰ ਉਸਨੇ ਕਰਕੇ ਦਿਖਾਇਆ। ਉਹ ਆਪਣੇ ਬਚਪਨ ਤੋਂ ਹੀ ਵਿਜ਼ੂਅਲੀ ਇੰਪੇਅਰਡ ਸੀ, ਉਹਨੂੰ ਦਿਖਾਈ ਨਹੀਂ ਸੀ ਦਿੰਦਾ, ਪਰ ਉਹਨੇ ਇਹ ਵਾਅਦਾ ਕੀਤਾ ਆਪਣੇ ਨਾਲ ਕਿ ਮੈਂ ਉਹਨਾਂ ਲੋਕਾਂ ਦੇ ਵਿੱਚੋਂ ਨਹੀਂ ਹਾਂ ਜੋ ਸਿਗਨਲ ਦੇ ਉੱਪਰ ਖੜੇ ਹੋ ਕੇ ਭੀਖ ਮੰਗਣ, ਟ੍ਰੇਨਾਂ ਦੇ ਵਿੱਚ ਜਾ ਕੇ ਗਾਣਾ ਗਾਉਣ, ਦਰ ਦਰ ਦੀਆਂ ਠੋਕਰਾਂ ਖਾਣ। ਮੈਂ ਉਹਨਾਂ ਚੋਂ ਹਾਂ ਜੋ ਸਭ ਨੂੰ ਜੌਬ ਦੇਵੇਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵਿਊਅਰਸ ਨੂੰ। ਅੱਜ ਇੱਕ ਨਵੀਂ ਵੀਡੀਓ ਲੈ ਕੇ ਆ ਰਹੇ ਹਾਂ। ਇਸ ਵੀਡੀਓ ਨੂੰ ਦੇਖਦੇ ਦੇਖਦੇ ਚੈਨਲ ਨੂੰ ਵੀ ਜਰੂਰ subscribe ਕਰੋ, ਲਾਈਕ ਕਰੋ ਤੇ ਸ਼ੇਅਰ ਜਰੂਰ ਕਰੋ। ਤੇ ਮੈਨੂੰ ਲੱਗਦਾ ਕਿ ਇਹ ਕਾਫੀ ਇਨਸਪਾਇਰਿੰਗ ਹੋਊਗੀ ਉਹਨਾਂ ਬੱਚਿਆਂ ਦੇ ਲਈ ਜੋ ਘੱਟ ਪੜ੍ਹਦੇ ਆ ਜਾਂ ਪੜ੍ਹਾਈ ਦੇ ਵਿੱਚ ਧਿਆਨ ਨਹੀਂ ਦਿੰਦੇ ਹੈਗੇ, ਤਾਂ ਉਹਨਾਂ ਲਈ ਇਹ ਸਪੈਸ਼ਲੀ ਇਹ ਵੀਡੀਓ ਉਹਨਾਂ ਤੇ। ਇੰਡੀਅਨ ਫਿਲਮ ਇੰਡਸਟਰੀ ਨਾ ਬਹੁਤ ਸਾਰੇ ਪ੍ਰੋਜੈਕਟ ਨੇ ਜਿਹੜੇ ਉਹ ਹਰ ਸਾਲ, ਹਰ ਮਹੀਨੇ, ਹਰ ਦਿਨ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਕਾਫੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਇਹਨਾਂ ਨੂੰ ਦੇਖਣਾ ਵੀ ਚਾਹੀਦਾ, ਜਿਨ੍ਹਾਂ ਤੋਂ ਆਪਾਂ ਨੂੰ ਸਿੱਖਣ ਨੂੰ ਚੀਜ਼ਾਂ ਜ਼ਿਆਦਾ ਮਿਲਦੀਆਂ ਨੇ, ਕਿਉਂਕਿ ਜਿਹੜੀ ਵਿਜ਼ੂਅਲਾਈਜ਼ਡ ਚੀਜ਼ਾਂ ਦੇਖਦੇ ਨੇ ਬੱਚੇ ਜਾਂ ਆਪਾਂ ਦੇਖਦੇ ਹਾਂ, ਤਾਂ ਉਹ ਆਪਣੇ ਲੰਬੇ ਸਮੇਂ ਤੱਕ ਇਹ ਆਪਣੇ ਦਿਮਾਗ ਦੇ ਵਿੱਚ, ਆਪਣੀ ਮੈਮਰੀ ਦੇ ਵਿੱਚ ਬਣੀਆਂ ਰਹਿੰਦੀਆਂ ਨੇ। ਤਾਂ ਹੁਣ ਰੀਸੈਂਟਲੀ ਮੈਨੂੰ ਪਤਾ ਲੱਗਿਆ ਕਿ ਇੱਕ ਫਿਲਮ ਬਣ ਰਹੀ ਹੈ ਫਿਲਮ ਇੰਡਸਟਰੀ ਦੇ ਵਿੱਚ, ਇੰਡੀਅਨ ਫਿਲਮ ਇੰਡਸਟਰੀ ਵਿੱਚ ਇੱਕ ਫਿਲਮ ਬਣ ਰਹੀ ਹੈ ਜਿਹਦਾ ਨਾਮ ਹੈ ਸ਼੍ਰੀਕਾਂਤ, ਔਰ ਉਹਦੇ ਵਿੱਚ ਮੇਨ ਲੀਡ ਦੇ ਵਿੱਚ ਰਾਜਕੁਮਾਰ ਰਾਓ ਐਕਟਰ ਨੇ ਤੇ ਉਹਨਾਂ ਨੇ ਸ਼੍ਰੀਕਾਂਤ ਦਾ ਰੋਲ ਆ ਜਿਹੜਾ ਇਹਦੇ ਵਿੱਚ ਨਿਭਾਇਆ। ਤੇ ਸ਼੍ਰੀਕਾਂਤ ਐਕਚੁਅਲੀ ਹੈ ਕੌਣ ਸੀ? ਸ਼੍ਰੀਕਾਂਤ ਇੱਕ ਮਿਡਲ ਕਲਾਸ ਫੈਮਿਲੀ ਦਾ ਇਨਸਾਨ ਸੀ ਜਿਹੜਾ ਕਿ ਬਚਪਨ ਤੋਂ ਹੀ ਵਿਜ਼ੂਅਲੀ ਚੈਲੰਜਡ ਸੀ ਤੇ ਉਹਨਾਂ ਨੂੰ ਦਿਖਾਈ ਨਹੀਂ ਸੀ ਦਿੰਦਾ। ਤੇ ਪਰ ਉਹਨਾਂ ਨੇ ਆਪਣੀ ਲਾਈਫ ਦੇ ਵਿੱਚ ਐਸੇ ਐਸੇ ਚੈਲੰਜ ਸੀ ਜਿਹੜੇ ਐਕਸੈਪਟ ਕੀਤੇ ਕਿ ਸ਼ਾਇਦ ਆਪਾਂ ਇਮੇਜਿਨ ਵੀ ਨਹੀਂ ਕਰ ਸਕਦੇ, ਕੋਈ ਜਿਹਨੂੰ ਅੱਖਾਂ ਤੋਂ ਦਿਖਾਈ ਨਹੀਂ ਦੇ ਰਿਹਾ ਉਹ ਬੰਦਾ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਕੇ ਦਿਖਾ ਸਕਦਾ ਤੇ ਲੋਕਾਂ ਨੂੰ ਮੋਟੀਵੇਟ ਕਰ ਸਕਦਾ ਕਿ ਅਗਰ ਆਪਣੇ ਮਨ ਦੇ ਵਿੱਚ ਕੋਈ ਚੀਜ਼ ਹੈ ਕਰਨ ਦੀ, ਕੋਈ ਇੱਛਾ ਹੈ, ਤਾਂ ਉਸ ਨੂੰ ਪੂਰਾ ਕੀਤਾ ਜਾ ਸਕਦਾ ਹੈ। ਸ਼੍ਰੀਕਾਂਤ ਬੋਲਾ ਵਰਗੇ ਇਨਸਾਨ ਦੀ ਬਾਇਓਗ੍ਰਾਫੀ ਤੋਂ ਸਭ ਨੂੰ ਕੋਈ ਨਾ ਕੋਈ ਸਿੱਖ ਲੈਣੀ ਚਾਹੀਦੀ ਹੈ, ਤਾਂ ਸਪੈਸ਼ਲੀ ਬੱਚਿਆਂ ਨੂੰ ਇਹਨਾਂ ਤੋਂ ਬਹੁਤ ਮੋਟੀਵੇਸ਼ਨ ਲੈਣੀ ਚਾਹੀਦੀ ਹੈ। ਇਸ ਮੋਟੀਵੇਸ਼ਨ ਦੇ ਨਾਲ ਉਹਨਾਂ ਨੂੰ ਕੁਝ ਕਰਕੇ ਦਿਖਾਉਣਾ ਚਾਹੀਦਾ ਤਾਂ ਜੋ ਉਹਨਾਂ ਦੇ ਪੇਰੈਂਟਸ ਪ੍ਰਾਊਡ ਫੀਲ ਕਰਨ ਕਿ ਸਾਡੇ ਬੱਚਿਆਂ ਦੇ ਵਿੱਚ ਵੀ ਕੁਝ ਹੈ ਕਿ ਉਹਨਾਂ ਨੇ ਸਾਨੂੰ ਇੰਨੀ ਚੀਜ਼ ਕਰਕੇ ਦਿਖਾਈ ਹੈ। ਸ਼੍ਰੀਕਾਂਤ ਬੋਲਾ ਦੀ ਇਨੀਸ਼ੀਅਲ ਲਾਈਫ ਬੜੀ ਹੀ ਸਟਰਗਲ ਵਾਲੀ ਰਹੀ ਹੈ। ਉਹਨਾਂ ਦਾ ਜਨਮ ਸੀ ਜਿਹੜਾ ਉਹ 7 ਜੁਲਾਈ 1991 ਨੂੰ ਇੱਕ ਤੇਲੁਗੂ ਫੈਮਿਲੀ ਦੇ ਵਿੱਚ ਹੋਇਆ, ਜਿਹੜੀ ਕਿ ਸੀਤਾਰਾਮਾਪੁਰਮ, ਆਂਧਰਾ ਪ੍ਰਦੇਸ਼ ਦੇ ਵਿੱਚ ਰਹਿੰਦੀ ਸੀ। ਤੇ ਉਹ ਆਪਣੀ ਫੈਮਿਲੀ ਦੇ ਪਹਿਲੇ ਹੀ ਬੱਚੇ ਸੀ ਜਿਹਨੇ ਕਿ ਵਿਜ਼ੂਅਲੀ ਇੰਪੇਅਰਡ ਸੀ, ਉਹਨਾਂ ਨੂੰ ਬਚਪਨ ਤੋਂ ਹੀ ਦਿਖਾਈ ਨਹੀਂ ਸੀ ਦਿੰਦਾ। ਤੇ ਉਹਨਾਂ ਦੀ ਫੈਮਿਲੀ ਦੇ ਕੋਲੇ ਇੰਨੀ ਇਨਕਮ ਵੀ ਨਹੀਂ ਸੀ ਕਿ ਉਹਨਾਂ ਨੂੰ ਇੱਕ ਚੰਗੀ ਐਜੂਕੇਸ਼ਨ, ਇੱਕ ਉਹਨਾਂ ਨੂੰ ਚੰਗੀ ਲਾਈਫ ਦੇ ਸਕਦਾ, ਪਰ ਉਹਨਾਂ ਨੇ ਕਦੇ ਹਿੰਮਤ ਨਹੀਂ ਹਾਰੀ। ਤਾਂ ਉਹਨਾਂ ਨੇ ਆਪਣੀ 10th class pass out ਕੀਤੀ ਤੇ ਉਹਦੇ ਵਿੱਚੋਂ ਚੰਗੇ ਨੰਬਰ ਲਏ, ਤੇ ਫਿਰ ਉਹਨਾਂ ਨੇ ਇੱਛਾ ਜ਼ਾਹਿਰ ਕੀਤੀ ਕਿ ਮੈਂ ਸਾਇੰਸ ਪੜ੍ਹਨਾ ਚਾਹੁੰਦਾ ਅੱਗੇ। ਤੇ ਜਿਸ ਸਕੂਲ ਦੇ ਵਿੱਚ, ਜਿਸ ਇੰਸਟੀਚਿਊਟ ਦੇ ਵਿੱਚ ਉਹ ਐਡਮਿਸ਼ਨ ਲੈਣ ਲਈ ਗਏ, ਤਾਂ ਉਹਨਾਂ ਨੇ ਉਹਨਾਂ ਨੂੰ ਮਨਾ ਕਰ ਦਿੱਤਾ, ਕਿਉਂਕਿ ਉਹ ਪੈਦਾਇਸ਼ ਤੋਂ ਹੀ ਉਹਨਾਂ ਨੂੰ ਦਿਖਾਈ ਨਹੀਂ ਸੀ ਦਿੰਦਾ ਕਿ ਤੁਸੀਂ ਇਹ ਸਾਇੰਸ ਸਬਜੈਕਟ ਨਹੀਂ ਪੜ੍ਹ ਸਕਦੇ, ਤਾਂ ਕਰਕੇ ਸਾਡਾ ਜਿਹੜਾ ਇੰਸਟੀਚਿਊਟ ਆ ਤੁਹਾਨੂੰ ਇਸ ਫੀਲਡ ਦੇ ਵਿੱਚ ਐਡਮਿਸ਼ਨ ਨਹੀਂ ਦੇ ਸਕਦਾ। ਤਾਂ ਉਹਨਾਂ ਨੇ ਇੱਕ ਕੇਸ ਫਾਈਲ ਕੀਤਾ ਕੋਰਟ ਦੇ ਵਿੱਚ ਤੇ 6 ਮਹੀਨਿਆਂ ਬਾਅਦ ਜੱਜਮੈਂਟ ਆਈ, ਤਾਂ ਜਿਹਦੇ ਵਿੱਚ ਇਹ ਲਿਖਿਆ ਹੋਇਆ ਸੀ ਕਿ ਤੁਸੀਂ ਅਗਰ ਸਾਇੰਸ ਇਸ ਇੰਸਟੀਚਿਊਟ ਵਿੱਚ ਪੜ੍ਹਨਾ ਚਾਹੁੰਦੇ ਹੋ, ਪਲੱਸ 2 ਇਸ ਇੰਸਟੀਚਿਊਟ ਤੋਂ ਤੁਸੀਂ ਸਾਇੰਸ ਸਬਜੈਕਟ ਦੇ ਨਾਲ ਕਰਨਾ ਚਾਹੁੰਦੇ ਹੋ, ਤਾਂ ਇਹ ਤੁਹਾਡੀ ਆਪਣੀ ਰਿਸਪੌਂਸਿਬਿਲਟੀ ਹੋਏਗੀ, ਇਹਦੇ ਵਿੱਚ ਇੰਸਟੀਚਿਊਟ ਦਾ ਕੋਈ ਹੱਥ ਨਹੀਂ ਹੋਏਗਾ। ਪਰ ਉਹਨਾਂ ਨੇ ਉਹ ਕਰ ਦਿਖਾਇਆ ਜਿਹੜਾ ਕਦੇ ਕਿਸੇ ਨੇ ਸੋਚਿਆ ਨਹੀਂ ਸੀ। ਉਹਨਾਂ ਨੇ 12ਵੀਂ ਕਲਾਸ ਸਾਇੰਸ ਸਬਜੈਕਟ ਦੇ ਨਾਲ 98% ਦੇ ਨਾਲ ਪਾਸ ਕੀਤੀ, ਜਿਹੜੀ ਕਿ ਬੋਰਡ ਦੀ ਕਲਾਸ ਸੀ। ਤਾਂ ਉਸ ਤੋਂ ਬਾਅਦ ਉਹਨਾਂ ਨੇ ਇੱਛਾ ਜ਼ਾਹਰ ਕੀਤੀ ਕਿ IIT ਦੇ ਵਿੱਚ ਐਡਮਿਸ਼ਨ ਲੈ ਕੇ ਮੈਂ ਇੰਜੀਨੀਅਰਿੰਗ ਕਰਾਂ, ਬਟ Indian Institute of Technology IIT ਨੇ ਉਹਨਾਂ ਨੂੰ ਮਨਾ ਕਰ ਦਿੱਤਾ। ਉਸ ਤੋਂ ਬਾਅਦ ਉਹਨਾਂ ਨੇ ਇੰਜੀਨੀਅਰਿੰਗ ਇਨ ਮੈਨੇਜਮੈਂਟ MIT ਤੋਂ ਕੀਤੀ ਤੇ ਉਹਨਾਂ ਨੇ ਉੱਥੇ ਵੀ ਬਹੁਤ ਹੀ ਅੱਛੇ ਮਾਰਕਸ ਲਏ, ਜਿਸ ਦੇ ਨਾਲ ਉਹਨਾਂ ਨੇ ਸਭ ਨੂੰ ਹੈਰਾਨ। ਪਰ ਇੱਥੇ ਇੱਕ ਚੀਜ਼ ਹੋਰ ਦੱਸਣੀ ਚਾਹਾਂਗਾ ਤੁਹਾਨੂੰ ਕਿ ਉਹ ਪਹਿਲੇ ਇੰਟਰਨੈਸ਼ਨਲ ਸਟੂਡੈਂਟ ਰਹੇ ਜਿਨ੍ਹਾਂ ਨੇ ਇਹ ਕਾਰਨਾਮਾ ਕਰਕੇ ਦਿਖਾਇਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਮੌਕਾ ਮਿਲਿਆ ਕਿ ਉਹ ਵਿਦੇਸ਼ ਜਾ ਕੇ ਆਪਣੇ ਆਪ ਨੂੰ ਐਕਸਪਲੋਰ ਕਰ ਸਕਣ। ਉਹਨਾਂ ਦੀਆਂ MIT ਦੇ ਨਾਲ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਸੀ, ਤਾਂ MIT ਦੇ ਵੱਲੋਂ ਪਹਿਲੀ ਵਾਰੀ ਉਹਨਾਂ ਨੂੰ ਵਿਦੇਸ਼ ਜਾਣ ਦਾ ਮੌਕਾ ਮਿਲਿਆ ਤੇ ਪਹਿਲੀ ਫਲਾਈਟ ਉਹਨਾਂ ਨੇ MIT ਦੇ ਥਰੂ ਹੀ ਪਹਿਲੀ ਫਲਾਈਟ ਆ ਜਿਹੜੀ ਉਹ travel ਕੀਤੀ ਤੇ ਉਹ ਸੀ USA ਦੀ। ਤਾਂ ਉਹਨਾਂ ਨੇ ਉੱਥੇ ਬਹੁਤ ਸਾਰੀਆਂ ਚੀਜ਼ਾਂ ਐਕਸਪੀਰੀਅੰਸ ਕੀਤੀਆਂ ਕਿਉਂਕਿ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਐਕਸਾਈਟਡ ਲੱਗ ਰਿਹਾ ਸੀ। ਕਿਸ ਵਜ੍ਹਾ ਕਰਕੇ? ਕਿਉਂਕਿ ਇੱਕ ਉਹ ਬਹੁਤ ਹੀ ਮਿਡਲ ਕਲਾਸ ਫੈਮਿਲੀ ਦੇ ਇਨਸਾਨ ਸਨ, ਤਾਂ ਉਹਨਾਂ ਨੂੰ ਇਹ ਉਮੀਦ ਨਹੀਂ ਸੀ ਕਿ ਉਹ ਇਸ ਤਰ੍ਹਾਂ ਕਿਤੇ travel ਕਰਨਗੇ। ਤਾਂ ਉਹਨਾਂ ਨੇ ਸ਼ਾਵਰ ਯੂਜ਼ ਕੀਤੇ ਜਿਹੜੇ ਉਹਨਾਂ ਨੇ ਕਦੇ ਆਪਦੀ ਲਾਈਫ ਦੇ ਵਿੱਚ ਯੂਜ਼ ਨਹੀਂ ਸੀ ਕੀਤੇ, ਉਹਨਾਂ ਦੇ ਚੰਗੀਆਂ ਯਾਦਾਂ ਦੇ ਵਿੱਚ ਜੁੜੇ ਹੋਏ ਸੀ। ਤੇ ਉਹਨਾਂ ਨੇ ਵੈਸਟਰੂਮ ਬਾਥਰੂਮ ਨੇ ਜਿਹੜੇ ਉਹ ਯੂਜ਼ ਕੀਤੇ ਕਿਉਂਕਿ ਉਹਨਾਂ ਨੇ ਪਹਿਲਾਂ ਕਦੇ ਇਹ ਚੀਜ਼ਾਂ ਯੂਜ਼ ਨਹੀਂ ਸੀ ਕੀਤੀਆਂ। ਤਾਂ ਉਹਨਾਂ ਦੀਆਂ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਮੈਮਰੀਜ਼ ਨੇ। ਫਿਰ ਉਹਨਾਂ ਨੂੰ USA ਜਾ ਕੇ ਜਦੋਂ ਉਹਨਾਂ ਨੇ ਆਪਣੀਆਂ ਵਰਕਸ਼ਾਪਸ ਲਗਾਈਆਂ ਤਾਂ ਉੱਥੋਂ ਉਹਨਾਂ ਨੂੰ ਉੱਥੋਂ ਦੇ ਕੋਆਪਰੇਟਿਵ ਘਰਾਣਿਆਂ ਵੱਲੋਂ ਉਹਨਾਂ ਨੂੰ ਆਫਰ ਹੋਈ ਜੌਬ ਕਿ ਤੁਸੀਂ ਸਾਡੇ ਲਈ ਇੱਥੇ USA ਦੇ ਵਿੱਚ ਕੰਮ ਕਰੋ, ਪਰ ਉਹਨਾਂ ਨੇ ਮਨਾ ਕਰ ਦਿੱਤਾ ਕਿਉਂਕਿ ਉਹਨਾਂ ਦੇ ਜੋ ਇਨੋਵੇਟਿਵ ਆਈਡੀਆ ਸੀ ਉਹ ਆਪਣੇ ਭਾਰਤ ਦੇਸ਼ ਦੇ ਲਈ ਸੀ, ਉਹ ਇੰਡੀਆ ਦੇ ਲਈ ਕੁਝ ਕਰਨਾ ਚਾਹੁੰਦੇ ਸੀ। ਤਾਂ ਕਰਕੇ ਉਹ ਇੱਥੇ ਆਏ ਤੇ ਇੱਥੇ ਉਹਨਾਂ ਨੇ ਆਪਣੀ ਇੱਕ ਇੰਡਸਟਰੀ ਚਲਾਈ ਜਿਹੜੀ ਕਿ ਤੇ ਉਹਨਾਂ ਨੇ ਇੰਡੀਆ ਆ ਕੇ ਇੱਥੇ ਕੁਝ ਕਰਨਾ ਚਾਹੁੰਦੇ ਸੀ ਕਿਉਂਕਿ ਉਹਨਾਂ ਦੇ ਜੋ ਇਨੋਵੇਟਿਵ ਆਈਡੀਆ ਸੀ ਉਹ ਇੰਡੀਆ ਨੂੰ ਹੋਰ ਤਰੱਕੀ ਵੱਲ ਲੈ ਕੇ ਜਾਣ ਦੇ ਸੀ। ਤਾਂ ਉਹਨਾਂ ਨੇ ਆਪਣੀ ਇੱਥੇ ਇੱਕ ਇੰਡਸਟਰੀ ਚਲਾਈ ਜਿਹਦੇ ਕਿ ਫਾਊਂਡਰ ਸੀ ਉਹ, ਤੇ ਉਹ ਸੀ ਬੋਲੈਂਟ ਇੰਡਸਟਰੀ। ਤੇ ਉਹ ਉਹਨਾਂ ਨੇ 2012 ਦੇ ਵਿੱਚ ਐਸਟੈਬਲਿਸ਼ ਕਰ ਲਈ ਸੀ ਤੇ 2022 ਦੇ ਵਿੱਚ ਉਹਨਾਂ ਨੇ ਵਿਆਹ ਕੀਤਾ ਤੇ ਉਹਨਾਂ ਦੀ ਜੋ ਅਰਧਾਂਗਣੀ ਸੀ, ਜਿਹਨਾਂ ਨੂੰ ਕਹਿ ਸਕਦਾ ਆਪਾਂ ਬੈਟਰ ਹਾਫ ਸੀ ਜੋ, ਉਹਨਾਂ ਦਾ ਨਾਮ ਹੈ ਵੀਰਾ ਸਵਾਤੀ। ਤੇ ਵੀਰਾ ਸਵਾਤੀ ਨਾਲ ਉਹਨਾਂ ਨੇ 2022 ਦੇ ਵਿੱਚ ਵਿਆਹ ਕੀਤਾ। ਤਾਂ ਉਸ ਤੋਂ ਬਾਅਦ ਉਹਨਾਂ ਦੇ ਘਰ ਇੱਕ ਬੇਟੀ ਪੈਦਾ ਹੋਈ ਤੇ ਜਿਨ੍ਹਾਂ ਦਾ ਨਾਮ ਹੈ ਨੈਣਾ। ਤੇ ਉਹਨਾਂ ਦੀ ਅੱਜ ਇੱਕ ਖੁਸ਼ਹਾਲ ਫੈਮਿਲੀ ਹੈ ਤੇ ਉਹ ਇੰਡੀਆ ਦੇ ਲਈ ਬਹੁਤ ਕੁਝ ਕਰ ਰਹੇ ਨੇ। ਤਾਂ ਹੁਣ ਆਪਾਂ ਇਹ ਚੀਜ਼ ਕਹਿ ਸਕਦੇ ਹਾਂ ਕਿ Srikanth Bolla ਇੱਕ ਇਸ ਤਰ੍ਹਾਂ ਦੀ ਪਰਸਨੈਲਿਟੀ ਹੈ ਜਿਹੜੇ ਕਿ ਆਮ ਇਨਸਾਨ ਨੂੰ, ਹਰ ਇੱਕ ਇਨਸਾਨ ਨੂੰ ਇੱਕ ਮੋਟੀਵੇਸ਼ਨ ਦਿੰਦੇ ਨੇ ਕਿ ਜੋ ਦੁਨੀਆ ਕਹਿੰਦੀ ਹੈ ਕਿ ਤੁਸੀਂ ਨਹੀਂ ਕਰ ਸਕਦੇ, ਤਾਂ ਉਹ ਇਹ ਐਗਜ਼ਾਮਪਲ ਸੈੱਟ ਕਰਦੇ ਨੇ ਕਿ ਤੁਹਾਡੇ ਮਨ ਦੇ ਵਿੱਚ ਅਗਰ ਕੋਈ ਚੀਜ਼ ਹੈ ਕਰਨ ਦੇ ਲਈ ਤਾਂ ਤੁਸੀਂ ਉਹ ਕਰਕੇ ਸਾਰੀ ਦੁਨੀਆ ਨੂੰ ਦਿਖਾ ਸਕਦੇ ਹੋ ਤੇ ਉਹਨਾਂ ਦੀਆਂ ਅੱਖਾਂ ਖੋਲ੍ਹ ਸਕਦੇ ਹੋ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਜ਼ਰੂਰ ਫੋਲੋ ਕਰਨਾ ਚਾਹੀਦਾ। ਤੇ ਇਸ ਦੇ ਉੱਪਰ ਇੱਕ ਫਿਲਮ ਆ ਰਹੀ ਆ ਰਾਜਕੁਮਾਰ ਰਾਓ ਦੀ, Srikanth.